ਸੋ ਇਸ ਸਮੇਂ ਭਾਨਾ ਸਿੱਧੂ ਹੋਰਾਂ ਦੇ ਵੱਲੋਂ ਇੱਕ ਮਾਰਚ ਕੱਢਿਆ ਜਾ ਰਿਹਾ। ਸੋ ਸਾਡੇ ਨਾਲ ਭਾਨਾ ਭਗੌੜਾ, ਜੋ ਅਕਸਰ ਉਹਨਾਂ ਦੇ ਨਾਲ ਕਰਦੇ, ਹਮੇਸ਼ਾ ਐਕਟ ਕਰਦੇ ਦਿਖਾਈ ਦਿੰਦੇ ਆ।
ਨਾਲ ਗੱਲ ਹੋ ਗਈ
ਸੋ
ਬਾਈ, ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਇਕੱਠ ਹੈ ਤੇ ਇਹ ਇਕੱਠ ਕੀ ਕਹਿ ਰਿਹਾ ਆਪਣੇ ਆਪ ਚ ਅੱਜ?
ਨੌਜਵਾਨ ਭਾਰੀ ਗਿਣਤੀ 'ਚ ਪਹੁੰਚੇ ਆ ਜੀ, ਤੇ ਸਿੱਧੂ ਮੂਸੇਵਾਲਾ ਜੇ ਅੱਜ ਸਾਡੇ ਵਿੱਚ ਹੁੰਦਾ, ਹੁੰਦਾ ਕੀ ਹੈਗਾ ਜੀ, ਉਹ ਤਾਂ ਸਦਾ ਦਿਲਾਂ 'ਚ ਵਸਦਾ, ਤੇ ਉਹਨਾਂ ਦੇ ਵੱਲੋਂ ਹੀ ਇਹ ਧਰਨਾ ਜਿਹੜਾ ਉੱਥੇ ਸ਼ੰਭੂ ਬਾਰਡਰ ਤੇ ਜਾਇਆ ਜਾਊਗਾ ਜੀ।
ਜਿਵੇਂ ਤੁਸੀਂ ਕਹਿ ਰਹੇ ਸੀ ਜੱਟ ਵੈੜ ਦਬਦਾ ਨਹੀਂ, ਪਹਿਲਾਂ ਵੀ ਜੱਟ ਵੈੜ ਨਹੀਂ ਦਬਿਆ, ਹੁਣ ਕੀ ਲੱਗਦਾ?
ਹਾਂਜੀ, ਉਹ ਵੀ ਨਹੀਂ ਦਬਦਾ,
ਕਹਿੰਦੇ ਦਬਾਣ ਵਾਲੇ ਤਾਂ ਬੜੇ ਨੇ ਕਹਿੰਦੇ।
ਉਹ ਵੀ ਨਹੀਂ ਸੀ ਦਬਦਾ ਤੇ ਸਾਡੇ ਵਾਲਾ ਇਹ ਵੀ ਨਹੀਂ ਦਬਦਾ। ਹਾਂ, ਕਿਉਂਕਿ ਇਹ ਦਿਲਾਂ 'ਚ ਦਰਦ ਆ, ਕੋਈ ਫੇਮ ਲੈਣ ਨਹੀਂ, ਫੇਮ ਤਾਂ ਸਾਡੇ ਕੋਲੇ ਪਹਿਲਾਂ ਹੀ ਸੀਗਾ, ਸਾਡੇ ਵੀਡੀਓ ਸਾਰੀ ਦੁਨੀਆ ਦੇਖਦੀ ਆ, ਕੋਈ ਫੇਮ ਲੈਣ ਦੇ ਚੱਕਰ 'ਚ ਨਹੀਂ, ਦਿਲ ਤੋਂ ਆ, ਪੰਜਾਬ ਲਈ ਦਰਦ ਆ ਤਾਂ ਤੁਰੇ ਹੋਏ ਆ। ਬਿਲਕੁਲ ਜੀ।
ਲੋਕ ਤਾਂ ਇਹ ਵੀ ਕਹਿੰਦੇ ਆ ਵੀ ਤੁਸੀਂ ਨੌਜਵਾਨਾਂ ਨੂੰ ਪੰਪ ਦੇ ਦੇ ਕੇ ਅੱਗੇ ਲੈ ਜਾਂਦੇ ਹੋ, ਵੀ ਮੁੰਡੇ ਮਰਾਉਂਗੇ।
ਕੌਣ ਕਹਿੰਦਾ ਜੀ? ਆਹ ਮੂਹਰੇ ਖੜਾ ਹੋਊ ਸਾਡੇ ਵਾਲਾ, ਇਹ ਗਾਰੰਟੀ ਹੈ, ਕੋਈ ਪਿੱਛੇ ਨਹੀਂ ਖੜਦਾ, ਮੂਹਰੇ ਖੜੇ ਹੋਣਗੇ ਜੀ ਸਾਰੇ। ਉਹ ਬਦਨਾਮ ਕਰਨ ਵਾਲਿਆਂ ਨੇ ਤਾਂ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਜੀ। ਜੀ ਜੀ।
ਤੇ ਜਿਹੜੇ ਨੌਜਵਾਨ ਹੁਣ ਇਹ ਜਾ ਰਹੇ ਅੱਗੇ ਬਾਰਡਰਾਂ ਦੇ ਉੱਤੇ ਜਾ ਰਹੇ, ਤੁਹਾਨੂੰ ਲੱਗਦਾ ਵੀ ਦਿੱਲੀ ਕੂਚ ਕਰਨਾ ਚਾਹੀਦਾ? ਕਿਉਂਕਿ ਬਹੁਤ ਸਾਰੀ ਜਥੇਬੰਦੀਆਂ ਕਿਸਾਨਾਂ ਦੀਆਂ ਪਿੱਛੇ ਬੈਠੀਆਂ ਅਜੇ ਤੱਕ।
ਉਹ ਤਾਂ ਜੀ ਜਿਹੜਾ ਜਥੇਬੰਦੀਆਂ ਨੂੰ ਜੋ ਪਤਾ ਹੈ, ਜੋ ਉਹਨਾਂ ਦਾ ਹੁਕਮ ਆ ਉਹ ਉਹਨਾਂ ਨੂੰ ਪਤਾ ਜੀ, ਜੋ ਉਹਨਾਂ ਦਾ ਹੁਕਮ ਹੋਊਗਾ ਉਵੇਂ ਚੱਲਣਗੇ ਸਾਰੇ ਜੀ।
ਤੁਸੀਂ ਹੁਣ ਕਿਸਾਨਾਂ ਦੇ ਨਾਲ ਜਾ ਰਹੇ ਹੋ, ਕਲਾਕਾਰ ਹੋ ਕੇ ਜਾ ਰਹੇ ਹੋ, ਬਹੁਤ ਸਾਰੇ ਕਲਾਕਾਰ ਤਾਂ ਨਿਕਲੇ ਹੀ ਨਹੀਂ ਇਸ ਵਾਰ ਇਸ ਮੋਰਚੇ ਦੇ ਵਿੱਚ।
ਨਹੀਂ ਜੀ, ਸਾਡਾ ਫਰਜ਼ ਆ, ਅਸੀਂ ਵੀ ਪੰਜਾਬ ਦਾ ਹੀ ਖਾਂਦੇ ਆ ਜੀ, ਸਾਡਾ ਫਰਜ਼ ਆ, ਪੰਜਾਬ ਦਾ ਸਾਥ ਦੇਵਾਂਗੇ ਜੀ। ਜੀ ਬਿਲਕੁਲ।
ਤੇ ਬਿਲਕੁਲ ਜਿੱਥੇ ਬਹੁਤ ਸਾਰੇ ਕਲਾਕਾਰ ਇਸ ਸ਼ਮੂਲੀਅਤ ਕਰ ਰਹੇ ਇਸ ਮੋਰਚੇ ਦੇ ਵਿੱਚ, ਇਸ ਮਾਰਚ ਦੇ ਵਿੱਚ, ਤਾਂ ਜੋ ਕਾਮੇਡੀ ਕਲਾਕਾਰ ਹੈ ਭਾਨਾ ਭਗੌੜਾ, ਜੋ ਅਕਸਰ ਭਾਨਾ ਸਿੱਧੂ ਹੋਰਾਂ ਦੇ ਨਾਲ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਆ, ਉਹ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਆ।